ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਬੂਰੀ ਝੋਟੀ ਤਾਜੀ ਸੂਣ ਵਾਲੀ ਘਰੇਲੂ ਝੋਟੀ ਆ ਬਾਈ ਜੀ, ਕੋਈ ਵਪਾਰ ਦਾ ਕੰਮ ਨਹੀਂ। ਨਾਲ ਆਪਾਂ ਪੰਜ ਸੱਤ ਨਗ ਵੀਰ ਦੇ ਘਰ ਹੋਰ ਰੱਖੇ ਹੋਏ ਆ। ਸਾਹਮਣੇ ਸਕਰੀਨ ਤੇ ਦੇਖਦੇ ਪਏ ਝੋਟੀ ਫੋਰ ਸੇਲ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਪ੍ਰੀਤ, ਪਿੰਡ ਚੰਨਨਵਾਲ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਆਪਣਾ। ਜਦੋਂ ਚੰਨਨਵਾਲ ਤੋਂ ਕਲਾਲੇ ਵਾਲੀ ਰਾਹ ਤੇ ਜਾਂਦੇ ਸਿੰਗਲ, ਮੰਡੀ ਦੇ ਸਾਹਮਣੇ ਘਰ ਆ ਜਮਾ, ਦਾਣਾ ਮੰਡੀ ਦੇ ਜਮਾ ਨਾਲ ਹੀ ਘਰ ਆ।
ਹਾਂਜੀ, ਮੰਡੀ ਦੇ ਸਾਹਮਣੇ ਘਰ।
ਤੇ ਨੰਬਰ ਬੋਲੀਂ ਵੀਰ ਆਪਣਾ।
82839 34161।
82839 34161।
34161। 61।
ਤੇ ਜਿਹੜੀ ਆਪਾਂ ਵੀਰੇ ਝੋਟੀ ਦੇਖੀ ਜਾਂਦੇ, ਕਿੰਨੇ ਟਾਈਮ ਤੋਂ ਆਪਣੇ ਕੋਲੇ?
ਇਹ ਬਈ ਜਾਣੀ ਕਿ ਸਾਲ ਕੁ ਦੀ ਸੀ ਜਦੋਂ ਲੈ ਕੇ ਜਾਂਦੀ ਸੀਗੀ ਇਹ।
ਅੱਛਾ, ਬੂਰੀ ਕੱਟੀ, ਜਿਵੇਂ ਬੱਚ ਵੀਰ ਕਹਿੰਦੇ ਕਿ ਬੂਰੀ ਕੱਟੀ ਲੈਣੀ ਆ, ਉਹ ਆਪਾਂ ਕੱਟੀ ਲੈ ਲਈ ਹਨਾ।
ਕੱਟੀ ਲੈ ਕੇ ਆਏ। ਹਾਂ, ਕੱਟੀ ਲੈ ਕੇ ਮੇਰੇ ਤਾਏ ਦੇ ਕੋਲ ਹੀ ਸੀਗੀ, ਉੱਥੋਂ ਹੀ ਲੈਤੀ ਸੀਗੀ ਉਹਨਾਂ ਕੋਲ।
ਠੀਕ ਹੈ, ਚੰਗੀ ਮੱਝ ਦੀ ਆ।
ਹਾਂ, ਚੰਗੀ ਮੱਝ ਦੇ ਬਈ।
ਕਿੰਨਾ ਦੁੱਧ ਪਾਉਂਦੀ ਸੀ ਮੱਝ ਉਹ?
ਬਾਈ ਉਹ ਮੱਝ ਨੇ ਪਹਿਲਣ ਦੀ ਹੋਈ ਆ, ਪਹਿਲਣ ਹੀ ਉਹਨੇ 12 ਕਿਲੋ ਕੱਢਿਆ ਸੀ।
ਤੇ ਅੱਜ ਇਹਦੇ ਦਿਨ ਕਿੰਨੇ ਕੁ ਰਹਿ ਗਏ ਸੂਣ ਚ?
ਵੀਰੇ ਦਿਨ ਹੁਣ 4-5 ਕੁ ਦਿਨ ਲਊਗੀ, ਜ਼ਿਆਦਾ ਨਹੀਂ।
ਅੱਛਾ, 4-5 ਦਿਨ ਬਾਕੀ, ਲੇਵਾ ਬਣਾਉਣਾ ਸਟਾਰਟ ਕਰਤਾ ਹਨਾ।
ਹਾਂਜੀ ਬਾਈ।
ਠੀਕ ਹੈ, ਕਹਿੰਦਾ ਬਾਬਾ ਜੀ ਤੂੰ ਅੰਦਾਜ਼ਾ ਲਾ ਕੇ ਚੱਲੀਏ ਬਾਬੀ ਕਿੰਨਾ ਦੁੱਧ ਪਾ ਦੂਗੀ ਇਹ?
ਬਾਈ ਪਹਿਲਾਂ ਨੂੰ ਪਾਉਣਾ ਤਾਂ ਚਾਹੀਦਾ ਜੀ ਮਾਂ ਦੇ ਬਰੋਬਰ 12 ਕਿਲੋ।
ਕਹਿੰਦਾ ਬਾ 10 11 ਮੰਨ ਕੇ ਲੈ ਲੈ ਚਾਹੇ ਬੰਦਾ।
ਹਾਂ, 11 ਮੰਨ ਕੇ ਲੈ ਲੈ ਚਾਹੇ ਉਸ ਹਿਸਾਬ ਨਾਲ।
ਠੀਕ ਹੈ, ਰੇਟ ਇਹਦਾ ਕੀ ਰੱਖਿਆ ਵੇਚਣ ਵਾਲਾ?
ਰੇਟ 1.5।
ਮਾਣ ਤਾਨ ਮਾੜਾ ਮੋਟਾ।
ਮਾਨਤਨ ਕਰਦਾ।
ਠੀਕ ਹੈ, ਤੇ ਟੀਕਾ ਵਗੈਰਾ ਕਿਹੜਾ ਲੱਗਿਆ ਵਾ?
ਠੀਕ ਹੈ, ਇੱਥੇ ਆਪਣੇ ਸਰਕਾਰੀ ਹਸਪਤਾਲ ਕੋਲ ਆ, ਉੱਥੋਂ ਵੀ ਉੱਥੇ ਕਰਵਾਉਣੇ।
ਅੱਛਾ, ਤੇਰੇ ਬਾਹਰ 'ਚ ਹੀ ਆ ਜਾਵਾਂ।
ਹਾਂ, ਬਾਹਰ ਗਈ ਆਪਣੇ।
ਸੋ ਬਾਹਰ 'ਚ ਹੀ ਸਰਕਾਰੀ ਹਸਪਤਾਲ ਆ, ਐਚਐਲ ਮਤਲਬ ਸਰਕਾਰੀ ਸੀਮਨ ਹੀ ਲੱਗਿਆ ਵਾ ਵੀ ਸਰਕਾਰੀ ਸੀਮਨ ਨਾਭਾ ਐਚਐਲ ਜੋ ਵੀ ਵਰਤਦੇ ਆ।
ਹਾਂ, ਸਰਕਾਰੀ ਸੀ। ਹਾਂ, ਜੋ ਵੀ ਆ ਬਾਹਰ।
ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਥੋੜਾ ਸਿੰਗ ਜ਼ਰੂਰ ਖੁੱਲਾ ਆ ਗਿਆ, ਪਰ ਝੋਟੀ ਪਿਓਰ ਬੂਰੇ ਰੰਗ ਦੇ ਵਿੱਚ ਤਿਲਾਂ ਵਾਲੀ ਬੂਰੀ। ਬਹੁਤ ਵੀ ਡਿਮਾਂਡ ਕਰਦਾ ਕਿ ਬੂਰੀ ਝੋਟੀ ਲੈਣੀ ਆ ਅਸੀਂ ਤਿਲਾਂ ਵਾਲੀ ਜਮਾਂ, ਤੇ ਸਾਫ ਸੁਥਰਾ ਹਵਾਨਾ ਗਾ, ਕੱਦ ਕਾਠ ਸੋਹਣਾ, ਤੇ ਹਵਾਨਾ ਵਗੈਰਾ ਬਣਾਉਣਾ ਨੇ ਸਟਾਰਟ ਕਰਤਾ। ਸੂਣ ਦੇ ਵਿੱਚ ਅੱਜ ਇਹਦੇ ਹਫ਼ਤਾ ਕੁ ਲਗਭਗ ਬਾਕੀ ਪਿਆ। ਸੋ ਕੱਦ ਕਾਠ ਦੇ ਬਾਕੀ ਬਾਡੀ ਸਟਰਕਚਰ ਵਗੈਰਾ ਇਹਦਾ ਦੇਖੋ। 1,05,000 ਰੁਪਿਆ ਝੋਟੀ ਦੀ ਕੀਮਤ ਆ। ਬਾਕੀ ਮੌਕੇ ਤੇ ਆਏ ਬੰਦੇ ਦਾ ਵੀਰੇ ਮਾਨਦਾਨ ਹੋ ਜਾਊਗਾ।
ਹਾਂਜੀ ਬਾਈ, ਹੋ ਜੂ।
ਠੀਕ ਹੈ, ਸੋ ਕੱਦ ਕਾਠ ਚੰਗਾ ਵੀਰ ਕਹਿੰਦਾ ਪੈਸੇ ਬੰਦੇ ਪਿੰਡ ਵੀ ਲਾਉਂਦੇ ਸੀ, ਪਰ ਇਹਦੇ ਮਕਸਦ ਇਹ ਆ ਵੀ ਆਪਾਂ ਨਗਦ ਰੁਪਈਏ ਵੱਟੇ ਜਾਂਦੇ ਆ ਹਨਾ।
ਹਾਂਜੀ ਹਾਂਜੀ,
ਠੀਕ ਹੈ, ਵੀ ਕਹਿੰਦਾ ਜੇ ਕੋਈ ਭਾਅ ਲਾਉਣ ਆ ਗਿਆ ਵੀ ਪਿੰਡ ਵਾਲੇ ਨਾਲੋਂ 2000 ਰੁਪਏ ਘੱਟ ਹੀ ਦੇ ਦਾਂਗੇ ਜਮਾਂ।
ਘੱਟ ਹੀ ਦੇ ਦਾਂਗੇ।
ਨੰਬਰ ਬੋਲ ਦੀ ਦੁਬਾਰੇ ਆਪਣਾ।
ਹਾਂ, 82839 34161।
ਕੋਈ ਭਾਰ ਪੂਰ ਵਾਲੀ ਸ਼ਿਕਾਇਤ ਤਾਂ ਨਹੀਂ?
ਨਾ ਕੋਈ ਬਾਈ ਸ਼ਿਕਾਇਤ ਨਹੀਂ।
ਠੀਕ ਹੈ, ਸੋ ਪਿੰਡ ਚੰਨਨਵਾਲ, ਜ਼ਿਲ੍ਹਾ ਬਰਨਾਲਾ, ਕਲਾ ਵਾਲੇ ਰਾਹ ਤੇ ਬਾਈ ਦਾ ਘਰ ਆ ਗਿਆ। ਥਣਾਂ ਵਾਨਾ ਦੇਖ ਸਕਦੇ ਹੋ। ਕਹਿੰਦਾ ਬਾਬਾ ਹਫ਼ਤਾ ਕੁ ਬਾਕੀ ਅੱਜ ਸੂਣ ਚ।
ਹਫ਼ਤਾ ਕੁ ਬਾਕੀ ਹੈ।
ਠੀਕ ਹੈ, ਸੋ ਕਿਸੇ ਵੀਰ ਦੇ ਬੂਰੀ ਝੋਟੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।